ਠੋਕ ਪਵੇ ਆਪਾਂ ਹੀ ਚੱਲ ਫਿਰ।
ਚੱਲ।
ਸੱਚੀ ਮੁੱਚੀ ਚੱਲ ਫਿਰ।
ਆਹੋ।
ਚੱਲ ਕਰਦੇ। ਲਓ ਜੀ, ਛੱਡ ਦੋ ਚੌਕੀ। ਚੱਲ। ਲਓ ਜੀ, ਚਲੋ ਜੀ, ਛੱਟੋ ਜੀ।
ਚੱਕ ਓਏ।
ਆ ਲਓ ਕਰਾਂ।
ਚੱਕ ਮੇਰੀ ਆ।
ਛੱਟੋ ਜੀ।
ਬਾਬੇ ਨੂੰ ਨਹੀਂ ਆਉਂਦਾ ਖੇਡਣਾ।
ਬਾਬੇ ਦੀਆਂ ਗੱਲਾਂ ਤਾਂ ਗਈਆਂ।
ਹਜੇ ਤਾਂ ਤੇ ਦੇਖੀ ਕੀ ਆ।
ਆ ਲੈ ਬਾਬਾ ਠੋਕਾ।
ਆ ਲੈ ਲੋ ਜੀ ਪ੍ਰਸ਼ਾਦ ਆ ਯਾਰ।
ਆਹੀ ਤਾਂ ਸੀ।
ਹੂੰ।
ਹੋਰ ਵੀ ਅਮਰੇ, ਕੀ ਹਾਲ ਚਾਲ ਹੈ? ਕੀ ਗੱਲ, ਫੈਕਟਰੀ ਨਹੀਂ ਗਿਆ ਅੱਜ? ਉਹ ਠੀਕ ਠਾਕ ਹੈ? ਕੋਈ ਢਿੱਲ ਮੱਠ ਤਾਂ ਨਹੀਂ?
ਨਾ ਬਾਈ, ਸਭ ਠੀਕ ਠਾਕ। ਅੱਜ ਫੈਕਟਰੀ ਛੁੱਟੀ ਸੀ ਤਾਂ ਨਹੀਂ ਗਿਆ। ਤੂੰ ਦੱਸ, ਕਿੱਧਰ ਨੂੰ ਡੁੱਲੂ ਚੱਕਿਆ?
ਉਹ ਬਸ ਆਉਣਾ ਆ, ਖੇਤ ਚਾਹ ਫੜਾਇਆ ਮਾਂ। ਉਹ ਨਾਲੇ ਮੈਂ ਤੇਰੇ ਨਾਲ ਗੁੱਸੇ ਆ, ਤੂੰ ਅੱਜ ਘਰੇ ਤੀ ਪਰ ਮੈਨੂੰ ਦੱਸਿਆ ਵੀ ਨਹੀਂ।
ਬਾਈ, ਗੁੱਸਾ ਕਾਹਤੋਂ ਕਰਦਾ? ਮੈਂ ਸੋਚਿਆ ਘਰੇ ਹੋਵੇਂਗਾ, ਕੰਮ ਕਰਦਾ ਹੋਵੇਂਗਾ, ਆ ਜਾਏਗਾ ਵਿਹਲਾ ਹੋ ਕੇ।
ਉਹ ਚੱਲ ਕੋਈ ਨਾ, ਆਉਣਾ, ਚਾਹ ਫੜਾਇਆ ਮਾਂ ਫਿਰ ਮੈਂ।
ਠੀਕ ਆ, ਜਾਇਆ।
ਹੋਰ ਬਾਬਾ ਠੀਕ ਠਾਕ?
ਠੀਕ ਆ ਸ਼ੇਰਾ, ਠੀਕ ਆ, ਠੀਕ ਆ।
ਹੋਰ ਦੱਸ ਬਾਬਾ, ਹੁਣ ਸੁਣਾ।
ਠੀਕ ਆ ਸ਼ੇਰਾ, ਵਧੀਆ ਹੈਗਾ। ਅੱਠ ਅੱਠ ਮਾਰਦੇ ਆ, ਆ ਜਾ ਲਾਲਾ ਸੀਪ ਦੀ ਬਾਜੀ ਕਮਰੇ ਵਾਂਗੂ ਸਿੱਲ ਮਕਾਈ ਬੈਠਾ।
ਕੋਈ ਨਾ, ਮੈਂ ਪੁੱਛਦਾ ਉਹਨੂੰ। ਹੋਰ ਅਮਰੇ, ਹੁਣ ਦੱਸ ਕੀ ਗੱਲ ਹੋ ਗਈ, ਉਦਾਸ ਜਾ ਬੈਠਾ ਹੈਂ? ਉਹ ਕਿਤੇ ਭਰਜਾਈ ਤਾਂ ਨਹੀਂ ਲੜ ਪਈ?
ਨਾ ਬਾਈ, ਅਜਿਹੀ ਕੋਈ ਗੱਲ ਨਹੀਂ।
ਓ ਯਾਰ ਅਮਰੇ, ਉਹ ਮੈਂ ਤੈਨੂੰ ਇੱਕ ਦੋ ਦਿਨਾਂ ਤੋਂ ਨਹੀਂ ਜਾਣਦਾ, ਓਏ ਤੂੰ ਮੇਰੇ ਬਚਪਨ ਦਾ ਯਾਰ ਐ। ਤੂੰ ਕੋਈ ਗੱਲ ਤਾਂ ਜ਼ਰੂਰ ਲੁਕੋ ਰਿਹਾ ਹੈ। ਉਹ ਕੋਈ ਸੋਚ ਹੈ, ਕੋਈ ਫਿਕਰ ਹੈ ਤੈਨੂੰ? ਉਹ ਤੂੰ ਖੁੱਲ੍ਹ ਕੇ ਦੱਸ ਗੱਲ ਕੀ ਹੈ। ਓਏ ਬੋਲ ਹੁਣ, ਬੋਲਦਾ ਕਿਉਂ ਨਹੀਂ?
ਫਿਕਰ ਨਹੀਂ ਬਾਈ, ਬੋਝ।
ਬੋਝ?
ਹਾਂ, Meri dhee Mera bojh।
ਧੀ ਬੋਝ? ਕੀ ਹੋਇਆ ਸਰਬੀ ਨੂੰ?
ਹੋਇਆ ਕੁਝ ਨਹੀਂ, ਵਿਆਹੁਣ ਦੇ ਕਾਬਲ ਹੋ ਗਈ।
ਫਿਰ ਟੈਨਸ਼ਨ ਵਾਲੀ ਕਿਹੜੀ ਗੱਲ ਐ?
ਉਹ ਅਮਰੇ, ਉਹ ਮੇਰੀ ਵੀ ਧੀ ਹੈ ਸਰਬੀ। ਓਏ ਆਪਾਂ ਰਲ ਕੇ ਵਿਆਹ ਕਰਾਂਗੇ। ਉਹ ਸੁੱਖ ਨਾਲ ਦੋ ਘਰਾਂ 'ਚ ਇੱਕ ਤਾਂ ਧੀ ਹੈ ਆਪਣੇ।
ਜਗਰੂਪ ਬਾਈ, ਆਪਾਂ ਵਿਆਹ ਤਾਂ ਕਰ ਸਕਦੇ ਹਾਂ, ਪਰ ਮੁੰਡੇ ਵਾਲਿਆਂ ਦੀਆਂ ਮੰਗਾਂ ਨਹੀਂ। ਵੱਡੀਆਂ ਵੱਡੀਆਂ ਕਾਰਾਂ, ਚੰਗਾ ਦਾਜ ਦਹੇਜ, ਸਭ ਤੋਂ ਵੱਡੀ ਗੱਲ ਆ ਪੈਸਾ ਮੰਗਦੇ ਨੇ। ਕਿੱਥੋਂ ਦੇ ਦਾਂਗੇ ਇੰਨਾ ਪੈਸਾ? ਮੇਰੀ ਧੀ ਤਾਂ ਮੇਰੇ ਸਿਰ ਬੋਝ ਹੀ ਬਣ ਗਈ।
ਅਮਰੇ, ਕਮਲਾ ਹੋ ਗਿਆ ਤੂੰ, ਤੇਰੇ ਵਰਗੇ ਨੇ ਰੀਤ ਚਲਾਈ ਹੋਈ ਆ ਦਾਜ ਦੀ।
ਕੁੜੀਆਂ ਦੀ ਗਿਣਤੀ ਤਾਂ ਪਹਿਲੀ ਮੁੰਡਿਆਂ ਨਾਲੋਂ ਘੱਟ ਐ। ਲੋਕ ਤਾਂ ਕੁੜੀਆਂ ਜੰਮਣ ਤੋਂ ਪਹਿਲਾਂ ਹੀ ਮਾਰ ਦਿੰਦੇ ਨੇ।
ਬੁੱਧੂ ਆ, ਧੀਆਂ ਵਾਲਿਆਂ ਦਾ ਸਿਰ ਉੱਚਾ ਗਾ, ਸਗੋਂ ਨੀਵਾਂ ਨਹੀਂ ਹੋਣਾ।
ਬਿਲਕੁਲ, ਉਹ ਨਾਲੇ ਤੇਰੇ ਵਰਗੇ ਮੂਰਖ ਇਸ ਗੱਲ ਨੂੰ ਸਮਝਦੇ ਨਹੀਂ। ਉਹ ਸੋਚ ਤਾਂ ਅੱਜ ਕੱਲ੍ਹ ਮੁੰਡੇ ਵਾਲਿਆਂ ਨੂੰ ਹੋਣੀ ਚਾਹੀਦੀ ਹੈ। ਆਪਣੇ ਮੁੰਡਿਆਂ ਵਾਸਤੇ ਨੂੰਹਾਂ ਕਿੱਥੋਂ ਲਿਆਉਣਗੇ?
ਹੂੰ, ਇਹਨਾਂ ਨੂੰ ਕੋਈ ਸੋਚ ਨਹੀਂ। ਮੁੰਡੇ ਵਾਲੇ ਤਾਂ ਸਿੱਧਾ ਦਾਜ ਦਾ ਸੌਦਾ ਮਾਰਦੇ ਨੇ। ਨਾਲੇ ਤੇਰੇ ਵੀ ਦੋ ਨੇ, ਦੇਖ ਲਾਂਗੇ ਤੈਨੂੰ ਵੀ।
ਉਹ ਅਮਰੇ, ਗੱਲ ਤਾਂ ਤੇਰੀ ਠੀਕ ਹੈ, ਪਰ ਮੈਂ ਆਪਣੇ ਜਵਾਕਾਂ ਨੂੰ ਇੰਨਾ ਕੁ ਕਾਬਲ ਬਣਾਇਆ ਕਿ ਆਪਣਾ ਤੇ ਆਪਣੇ ਪਰਿਵਾਰ ਦਾ ਢਿੱਡ ਆਪ ਪਾਲ ਸਕਣ। ਓਏ ਦਾਜ ਦੀ ਉਮੀਦ ਤਾਂ ਬਿਲਕੁਲ ਨਾ ਰੱਖਣ। ਓਏ ਗਰੀਬ ਜ਼ਰੂਰ ਹਾਂ, ਪਰ ਮਲੰਗ ਨਹੀਂ ਕਿ ਕਿਸੇ ਧੀ ਦੇ ਪਿਓ ਨੂੰ ਮਜਬੂਰ ਕਰਕੇ ਖੁਸ਼ੀਆਂ ਮਨਾਈਏ। ਦਾਜ ਉਹੀ ਮੰਗਦੇ ਨੇ ਜਿਨ੍ਹਾਂ ਨੂੰ ਪਤਾ ਹੁੰਦਾ ਕਿ ਨਿਕੰਮਾ ਜੰਮਿਆ, ਕਮਾ ਕੇ ਨਹੀਂ ਖਾ ਸਕਦਾ।
ਜਗਰੂਪ ਪੁੱਤ, ਗੱਲ ਤਾਂ ਤੇਰੀ ਸਹੀ ਆ, ਮੇਰੇ ਰੱਬ ਦਾ ਦਿੱਤਾ ਸਾਰਾ ਕੁਛ ਆ, ਫੇਰ ਵੀ ਨਜ਼ਰ ਦਾਜ ਤੇ ਰਹੀ। ਗੱਲ ਤਾਂ ਤੇਰੀ ਸਹੀ ਆ, ਕਿਸੇ ਧੀ ਦੇ ਪਿਓ ਨੂੰ ਦੁਖੀ ਕਰਕੇ ਖੁਸ਼ੀ ਮਨਾਈ ਤਾਂ ਕੀ ਮਨਾਈ? ਜਿਹਨੇ ਧੀ ਦੇਤੀ ਸਭ ਕੁਝ ਦੇਤਾ। ਲੋਕ ਪਤਾ ਨਹੀਂ ਕਿਉਂ ਨਹੀਂ ਸਮਝਦੇ। ਮੈਂ ਵਾਅਦਾ ਕਰਦਾ, ਪੋਤਿਆਂ ਦਾ ਵਿਆਹ ਵੀ ਮੈਂ ਗਰੀਬ ਘਰ ਦੇ ਵਿੱਚ ਕਰੂੰਗਾ, ਖਰਚਾ ਵੀ ਸਾਰਾ ਮੈਂ ਹੀ ਕਰੂੰਗਾ।
ਉਹ ਅਮਰਿਆ, ਤੂੰ ਫਿਕਰ ਨਾ ਕਰ, ਆਪਾਂ ਸਰਬੀ ਲਈ ਮਿਹਨਤੀ ਮੁੰਡਾ ਲੱਭਾਂਗੇ। ਮਿਹਨਤ ਦੀ ਖਾਂਦਾ ਹੋਵੇ, ਦਾਜ ਤੇ ਨੀਤ ਨਾ ਰੱਖਦਾ।
ਹੂੰ, ਮੈਨੂੰ ਨਹੀਂ ਲੱਗਦਾ ਇਸ ਜ਼ਮਾਨੇ 'ਚ ਇਹੋ ਜਿਹਾ ਪਰਿਵਾਰ ਹੋਊ ਜਿਹੜਾ ਬਿਨਾਂ ਦਾਜ ਤੋਂ ਰਿਸ਼ਤਾ ਕਰ ਲੇ।
ਓਏ ਅਮਰਿਆ, ਉਹ ਕਿਉਂ ਦਿਲ ਸੁੱਟੀ ਬੈਠਾ ਤੂੰ? ਕੁਝ ਲੋਕਾਂ ਦੀ ਜ਼ਮੀਰ ਹਜੇ ਮਰੀ ਨਹੀਂ, ਜਿਉਂਦੀ ਐ। ਉਹ ਸਰਬੀ ਲਈ ਰਿਸ਼ਤਾ ਮੈਂ ਲੈ ਕੇ ਆਵਾਂਗਾ, ਤੂੰ ਫਿਕਰ ਨਾ ਕਰ।
ਤੂੰ ਫਿਕਰ ਨਾ ਕਰ, ਆਪਾਂ ਸਾਰੇ ਰਲ ਕੇ ਵਿਆਹ ਕਰਾਂਗੇ।
ਓਏ ਬਸ ਹੁਣ ਤਾਂ ਲੈ ਗਿਆ ਬੋਝ ਸਿਰ ਤੋਂ।
ਆ ਜਾ, ਅੱਜ ਰੋਟੀ ਇਕੱਠੇ ਖਾਵਾਂਗੇ।
ਫਿਰ ਕੱਲੀ ਰੋਟੀ ਖਾਵਾਂਗਾ?
ਉਹ ਨਹੀਂ ਨਹੀਂ, ਸਬਜ਼ੀ ਵੀ ਖਾਵਾਂਗੇ। ਕਮਲੀਆਂ ਗੱਲਾਂ ਕਰਦਾ ਹੈ। ਲੋਕੋ ਕਾਹਤੋਂ ਧੀਆਂ ਕੁੱਖਾਂ ਵਿੱਚ ਮਾਰਦੇ, ਦੱਸੋ ਤਾਂ ਸਹੀ ਦੁੱਖ ਧੀਆਂ ਦਾ ਏ ਕੀ? ਦੇਖੋ ਇੱਕ ਵਾਰ ਗੱਲ ਨੂੰ ਵਿਚਾਰ ਕੇ, ਧੀਆਂ ਮੰਗਦੀਆਂ ਕੀ।